ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਲਓ ਜੀ, ਪੈ ਗਿਆ ਆਪਣੇ ਵੀ ਮੀਂਹ, ਕਰਤੀ ਕਿਰਪਾ ਮਾਲਕ ਨੇ, ਜਲ ਥਲ ਹੋਈ ਪਈ ਆ ਹਰ ਬੰਨੇ। ਤੇ ਰਾਣੀ ਆਪਾਂ ਬਾਹਰ ਵਿਹੜੇ 'ਚ ਖਿਲਾਰੀ ਹੈ, ਕਿਉਂਕਿ ਆਪਾਂ ਫਗਵਾੜੇ ਨੂੰ ਗਏ ਸੀ ਤੇ ਉੱਥੇ ਪਿਆ ਸੀ ਬਹੁਤ ਹੀ ਜ਼ਿਆਦਾ ਮੀਂਹ, ਤੇ ਗੱਡੀ ਆਪਣੀ ਹੋ ਗਈ ਸੀ ਗੰਦੀ, ਤੇ ਧਵਾਉਣ ਗਿਆ ਤੇ ਵੀਰਾਂ ਦਾ ਵੀ ਰਹਿਣ ਦੇ, ਆਪਣੇ ਮੀਂਹ ਪੈਣਾ, ਤੇ ਉਹੀ ਗੱਲ ਹੋ ਗਈ, ਮੀਂਹ ਨੇ ਅੱਤ ਕਰਾਤੀ ਤੇ ਆਪਾਂ ਗੱਡੀ ਬਾਹਰ ਕੱਢੀ ਹੈ ਜੀ। ਚਲੋ ਮਾੜਾ ਮੋਟਾ ਗੰਦ ਮੰਦ ਜਿਹਾ ਲੱਥ ਜੇ ਉੱਤੋਂ। ਤੇ ਓਹੋ ਹੋ, ਅੱਛਾ ਜੀ, ਆਹ ਬਰੂਨੋ, ਬਰੂਨੋ ਸੇਠ ਸਾਡਾ। ਭਾਜੀ ਵੇਖੋ ਜੀ, ਤਾਂ ਕੀ ਗੱਲ ਆ ਜੀ, ਕਿਹੜੀ ਗੱਲੋਂ ਗੁੱਸੇ ਜੇ?
ਗੁੱਸੇ ਨਹੀਂ, ਸਾਨੂੰ ਖੁਸ਼ੀਆਂ ਚੜ੍ਹਨ ਡਈਆਂ।
ਖੁਸ਼ੀਆਂ ਜੀ, ਮੌਸਮ ਠੰਡਾ ਹੋਇਆ ਤੇ ਬਰੂਨੋ ਸਾਡੇ ਨੂੰ ਚਾਅ ਚੜ੍ਹੇ ਨੇ। ਉਹ ਬੱਸ, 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 ਗੰਦਾ ਹੀ ਹੈ। ਕੀ? ਅੱਛਾ, ਤਾਂ ਸਾਰਿਆਂ ਨੂੰ ਬੁਲਾਉਣ ਡਿਆ ਵਾਂ। ਹੈਲੋ, ਤਾਂਹ ਨੂੰ ਕਰ, ਕੀ ਆ? ਦੇ ਜਵਾਬ ਹੁਣ। ਬਸ, ਬਸ, ਬਸ। ਤੇ ਆਪਾਂ ਇਹ ਵਲੌਗ ਕਿਉਂ ਬਣਾਉਣ ਲੱਗੇ ਆ, ਇਹ ਵੀ ਤੁਹਾਨੂੰ ਦੱਸ। ਹਾਂ, ਕੀ ਆ? ਕੀ ਗੱਲ ਆ?
ਮੀਂਹ ਇੰਨਾ ਪਿਆ।
ਆਪਾਂ ਇਹ ਵਲੌਗ ਪਤਾ ਕਿਉਂ ਲੱਗੇ ਆ ਜੀ ਬਣਾਉਣ? ਕਿਉਂ ਵੀ ਗੁਰਿੰਦਰਪਾਲ ਸਿੰਘ, ਅਸੀਂ ਮੀਂਹ ਉਡੀਕਣ ਡਏ ਨਾ ਕਾਫੀ ਦਿਨਾਂ ਤੋਂ ਵੀ ਮਾਲਕਾ ਕਰ ਠੰਡਾ ਹਨਾ, ਮੀਂਹ ਪਾ ਦੇ, ਤੇ ਬਹੁਤ ਵਧੀਆ ਹੋ ਗਿਆ, ਬੜਾ ਠੰਡਾ ਹੋ ਗਿਆ ਹਨਾ ਮੌਸਮ, ਬਹੁਤ ਘੈਂਟ ਨਜ਼ਾਰਾ। ਤੇ ਮੰਮੀ, ਆਪਾਂ ਵਲੌਗ ਵੈਸੇ ਬਣਾਉਣ ਕਾਹਤੋਂ ਲੱਗੇ ਆ? ਵਲੌਗ ਇਸ ਲਈ ਬਣਾਉਣ ਲੱਗੇ ਆ ਜੀ, ਇੱਕ ਸਾਡੀ ਗਲਤੀ, ਦੂਜੀ ਸਾਡੇ ਮਿਸਤਰੀਆਂ ਦੀ ਗਲਤੀ।
ਮੀਂਹ ਇੰਨੀ ਜ਼ਿਆਦਾ ਜ਼ੋਰ
ਸਾਡੀ ਗਲਤੀ ਇਹ ਵੀ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਜਲ ਥਲ ਹੋਈ। ਓ ਭਰਾਵਾ, ਰਾਹ ਚੋਂ ਪਰੇ ਹੋ ਜਾ। ਆ ਗਿੰਦੂ ਗਿੱਲਾ ਹੀ ਜਾਂਦਾ ਈ। ਲਾਈਟ ਔਨ ਕਰੀਏ। ਤੇ ਚਲੋ ਜੀ, ਜਲ ਥਲ ਇਹ ਆ। ਇੱਧਰ ਆਓ ਮੰਮੀ, ਆਹ ਚੈੱਕ ਕਰੋ ਜੀ।
ਸਾਡਾ ਪਰਨਾਲੇ ਨੇ ਪਾਣੀ ਨਹੀਂ ਖਿੱਚਿਆ, ਮੀਂਹ ਬਹੁਤ ਜ਼ਿਆਦਾ।
ਮੀਂਹ ਇੰਨਾ ਜ਼ਿਆਦਾ ਸੀ। ਨਹੀਂ, ਪਰਨਾਲਿਆਂ ਨੇ ਖਿੱਚਿਆ ਪਾਣੀ।
ਬੂਹਾ ਨਹੀਂ, ਬੂਹੇ ਖੁੱਲ੍ਹੇ ਰਹਿਣ ਦਾ ਨਹੀਂ ਮਤਲਬ, ਉਹ ਜਿਹੜਾ ਪਰਨਾਲਾ ਵਾ ਨਾ ਬੈਕ ਸਾਈਡ, ਉਹ ਕੁੱਤਾ ਗਿਆ ਬਾਬਾ ਜੀ।
ਨਹੀਂ, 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 ਪਰਲੇ ਅੰਦਰ ਚਲ ਗਿਆ ਵਾ।
ਬਰੂਨੋ।
ਤੇ ਕੀ ਹੋਇਆ ਜੀ? ਪਾਣੀ ਜ਼ਿਆਦਾ।
ਮਤਲਬ ਜਿੱਦਾਂ ਕੋਈ ਚੀਜ਼ ਕੱਖ ਕੁੱਖ ਆ ਗਏ, ਹਾਂ। ਮੀਂਹ ਜ਼ਿਆਦਾ ਸੀ, ਉਹਨੇ ਪਾਣੀ ਵੀ ਖਿੱਚਿਆ, ਉਹ ਐ ਬੂਹੇ ਥਾਣੀ ਥੱਲੇ।
ਤੇ ਉਹ ਪਾਣੀ ਨਾ ਖਿੱਚਣ ਦਾ ਤੇ ਉਹਦੇ ਚ ਕੱਖ ਹੋਣ ਦਾ ਕਾਰਨ ਕੀ ਹੈ ਜੀ? ਆਹ ਬੂਹਾ। ਇਹ ਜੀ ਪਿੱਛੇ ਜਦੋਂ ਨ੍ਹੇਰੀਆਂ ਆਈਆਂ, ਇਹ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਇਹ ਦਰਵਾਜ਼ਾ ਵੱਜਾ ਹੀ ਐਡੀ ਜ਼ੋਰ ਦੀ ਕਿ ਇਹ ਪੱਕਾ ਹੀ ਲੌਕ ਹੋ ਗਿਆ, ਇਹ ਖੁੱਲ੍ਹਦਾ ਹੀ ਨਹੀਂ। ਇਸ ਕਰਕੇ ਸਾਡੇ ਕੋਲ ਇੱਧਰ ਪਿੱਛੇ ਜਾਇਆ ਹੀ ਨਹੀਂ ਗਿਆ। ਚਾਬੀ ਨਾਲ ਬਥੇਰਾ ਕੋਈ ਜੁਗਾੜ ਪਾਣੀ ਲਾਇਆ ਵਾ, ਆਪਣੀ ਕੋਲੋਂ ਵਧੀਆ ਲੌਕ ਲਿਆ ਕੇ ਲਾਏ ਸੀ। ਇਹ ਵਧੀਆ ਵਧੀਆ ਕੁਛ ਨਹੀਂ ਜੀ ਹੁੰਦੇ, ਐਵੇਂ ਹੀ ਹੁੰਦੇ ਆ। ਵੱਜਾ ਜ਼ੋਰ ਦੀ ਤੇ ਚਲੋ ਜੀ, ਜ਼ੋਰ ਦੀ ਕਾਹਦਾ ਜੀ, ਮਤਲਬ ਆਹ ਵੇਖੋ ਚਾਬੀ ਵਿੱਚੋਂ ਫ੍ਰੀ ਹੋ ਗਈ ਆ। ਤੇ ਇਹ ਤੇ ਚਲੋ ਜੀ ਖੈਰ, ਜੋ ਹੈਗਾ ਸੋ ਹੈਗਾ ਨਾ ਮੰਮੀ। ਤੇ ਉਹ ਰੂਮ 'ਚ ਕੀ ਹੋਇਆ?
ਕੁਛ ਨਹੀਂ ਆ।
ਬਾਰੀ ਖੁੱਲ੍ਹੀ
ਹੋ ਗਿਆ ਗਿੱਲਾ? ਨੁੱਚੜ ਦੇ ਇੱਧਰ। ਬਰੂਨੋ, ਓ ਬਰੂਨੋ।
ਕੋਠੀ ਨਿਚੋੜਦੀ ਕੋਠੀ। ਇਹ ਵੀ ਇੱਕ ਕੋਠੀ ਆ।
ਚੱਲ ਚੱਲ ਅੱਗੇ ਤੂੰ। ਇਹ, ਓਹੋ ਮੰਮੀ।
ਹਾਂ।
ਪਾਣੀ ਤੇ ਏਦਾਂ ਨਹੀਂ ਨਿਕਲ ਜੂ, ਪਾਣੀ ਤੇ ਕੱਢ ਦੇਣੇ, ਡੈਡੀ ਨੇ ਕਿੰਨਾ ਹੀ ਕੱਢਤਾ ਪਾਣੀ ਤੇ। ਜਲ ਥਲ ਪੂਰੀ ਹੋਈ ਪਈ ਆ। ਤੇ ਇਹ ਆ ਇੱਕ ਗੱਲ ਹੋਰ ਆ, ਆਹ ਕਮਰੇ ਦੀ। ਇਹ ਜੀ ਬੂਹਾ ਤੇ ਖੋਲ੍ਹ।
ਮੀਂਹ ਨਾਲ ਪਤਾ ਕੀ ਹੋਇਆ ਵਾ ਚੱਕਰ?
ਬੂਹਾ ਤੇ ਖੋਲ੍ਹ। ਘੁਮਾਣੇ ਏਰੀਏ ਤੋਂ ਮੀਂਹ ਆਇਆ ਵਾ ਤੇ ਮੀਂਹ ਆਇਆ ਜੀ ਸਿੱਧਾ ਸਾਡੇ ਗਿੰਦੂ ਦੇ ਕਮਰੇ 'ਚ। ਤੇ ਗਿੰਦੂ ਹੁਣਾਂ ਨੇ ਛੱਡਤੀ ਬਾਰੀ ਖੁੱਲ੍ਹੀ ਤੇ ਬਾਰੀ ਨੇ ਅੰਦਰ ਜਲ ਥਲ ਚੰਗੀ ਮਚਾਤੀ ਤੇ ਗੱਦੇ ਦਾ ਕਰਤਾ ਕੰਮ। ਗੱਦਾ ਹੋ ਗਿਆ ਸਾਰਾ ਹੀ ਗਿੱਲਾ।
ਪਾਣੀ ਪਾਣੀ ਹੋ ਗਿਆ।
ਹੁਣ ਇਹ ਕਿੰਨਾ ਪਾਣੀ ਆਇਆ, ਸਾਰਾ ਹੀ ਖਿੱਚ ਗਿਆ ਗੱਦਾ ਮੰਮੀ। ਇਹ ਖਰਾਬ ਹੋ ਜਾਣਾ ਮੈਨੂੰ ਲੱਗਦਾ ਹੁਣ। ਬਣ ਜੂ ਵਧਾਈ। ਉਹ ਕਾਢਾ ਆ ਉੱਤੇ ਤੁਰਿਆ ਫਿਰਦਾ ਈ।
ਕਾਢਾ ਤੇ ਪਾਣੀ ਤੁਰਿਆ ਫਿਰਦਾ ਕਾਢਾ।
ਕਾਢਾ। ਆਹ ਬਾਰੀ ਖੁੱਲ੍ਹੀ ਰਹਿਣ ਦੀ, ਹੁਣ ਕਰਤੀ ਬੰਦ।
ਕਾਢਾ ਫੜ।
ਥੱਲੇ ਵੀ ਪਾਣੀ ਹੋਇਆ ਵਾ, ਥੱਲੇ ਵੀ।
ਇੰਨਾ ਮਹਿੰਗਾ ਗੱਦਾ ਈ ਉਹ ਤੇ।
ਛਿੱਕੜ ਕਰਤੀ ਹੋਣਾ ਮੰਮੀ।
ਛਿੱਕੜ ਕਰਤੀ ਆ।
ਬਸ ਕਰ, ਇਹ ਤਾਂ ਸੁੱਕ ਚ ਲੱਗਾ ਵਾ। ਚੱਲ ਗਿੰਦੂ। ਆਹ ਦੇਖੋ ਜੀ ਨਜ਼ਾਰਾ ਹੁਣ। ਆਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਹਲੇ ਤੇ ਜੀ ਇਹ ਮਤਲਬ ਜਦੋਂ ਹਰਿਆਲੀ ਹੋਈ ਨਾ ਤੇ ਹੋਰ ਘੈਂਟ ਹੋ ਜਾਣਾ। ਉਹ ਸਾਡੇ ਪਿੰਡ ਦਾ ਗੁਰੂ ਘਰ, ਛੇਵੇਂ ਪਾਤਸ਼ਾਹੀ ਦਾ ਗੁਰੂ ਘਰ। ਤੇ ਜੀ ਮੇਲਾ ਆਉਣ ਡਿਆ ਅਗਲੇ ਮਹੀਨੇ ਤੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ।
ਆਇਓ ਸਾਰੇ, ਹੁੰਮ ਹੁਮਾ ਕੇ ਪਹੁੰਚਿਓ।
ਮੇਲੇ ਸਾਡੇ ਨੂੰ ਭਰਿਓ ਹੋਰ, ਕਿਉਂ ਵੀ ਸਾਡਾ ਜੀ ਪਿੰਡ ਛੋਟਾ ਹੋਣ ਕਰਕੇ ਮੇਲਾ ਮਤਲਬ ਲੱਗਦਾ ਬੜਾ ਵਾ, ਬਟ ਭਰਦਾ ਨਹੀਂ ਹੁੰਦਾ। ਉਧਰ ਨਜ਼ਾਰੇ ਲੱਗੇ ਆ।
ਲੱਗਦਾ ਤੇ ਭਰਦਾ, ਇੱਕੋ ਚੀਜ਼ ਹੀ ਹੁੰਦੀ ਆ।
ਨਜ਼ਾਰੇ ਲੱਗੇ ਆ।
ਪਰ ਜਿਹੜਾ ਆ ਹਰਿਆਲੀ ਤੇ ਬਹੁਤ ਆ ਹੁਣ ਵੀ, ਪਰ ਚੱਕਰ ਇਹ ਆ ਕਿ ਆਹ ਜਿਹੜੀ ਹਰਿਆਲੀ ਥੱਲੇ ਲੰਮੇ ਪੈ ਗਈ ਆ ਨਾ, ਧੂੰਆਂ ਕੱਢਣਾ।
ਪੱਠੇ ਕਿੱਦਾਂ ਵੱਢਣੇ ਆ? ਇਹ ਹਰਿਆਲੀ ਨੇ ਤੰਗ ਬੜਾ ਕਰਨਾ।
ਮੈਂ ਵੀ ਇਹੋ ਆਖਣ ਡਈ ਵੀ ਇਹਨੇ ਕਰਨਾ ਹੀ ਪਰੇ।
ਇਹ ਹਰਿਆਲੀ ਨੇ ਧੂੰਆਂ ਕੱਢਣਾ ਪੂਰਾ।
ਇਹ ਹੁਣ
ਆ ਵੇਖ, ਆ ਮੰਮੀ, ਇਹਨੂੰ ਕੀ ਕਹਿੰਦੇ, ਬਿੰਡਾ? ਆ ਜਿਹੜੇ ਬੋਲਣ ਡਏ।
ਸ਼ਾਇਦ ਟਟੀਰੀਆਂ ਵੀ ਕੋਈ।
ਟਟੀਰੀਆਂ ਕਿ ਬਿੰਡਾ ਹੁੰਦਾ? ਨਹੀਂ, ਟਟੀਰੀਆਂ ਇਹ ਥੋੜ੍ਹੀ ਹੁੰਦੀਆਂ, ਇਹ ਬਿੰਡੇ ਆ। ਉਹ ਨਿੱਕੇ ਜਿਹੇ ਭੱਬੂ ਹੁੰਦੇ ਆ। ਪਰ ਡੱਡੂ ਵੀ ਉਹ।
ਡੱਡੂਆਂ ਦੀ ਵੀ ਆਵਾਜ਼।
ਜਾਨਵਰ 100 ਤਰ੍ਹਾਂ ਦੇ, ਸਾਨੂੰ ਨਹੀਂ ਪ੍ਰੋਪਰ ਪਤਾ ਜੀ।
ਮੈਂ ਕੱਲ ਨਿਊਜ਼ ਵੇਖਣ ਡਿਆ ਸੀ।
ਕੀ ਕਰਨ ਡਿਆ ਤੂੰ ਕੱਲ?
ਕੱਲ ਨਿਊਜ਼ ਵੇਖਣ ਡਿਆ, ਕੱਲ ਹੀ
84 ਲੱਖ ਜੂਨ ਚ ਜਦੋਂ ਆਪਾਂ ਆਏ, ਇਹੋ ਜਿਹੀਆਂ ਜੂਨਾਂ ਚ ਫੇਰ ਪਤਾ ਲੱਗਣਾ ਵੀ ਇਹ ਕਿਹੜੀ ਜੂਨ ਵਾ।
ਤੂੰ ਦੱਸ ਕੀ ਕਹਿਣ ਡਿਆ?
ਤੂੰ ਕਦੇ ਬਿੰਡਾ ਬਣਿਆ ਹੋਣਾ, ਕਦੇ ਡੱਡੂ ਬਣਿਆ ਹੋਣਾ। ਆਹ ਪੰਜਾਬਾ ਜਾਂਦਾ ਸੀ।
ਤੂੰ ਕੀ ਕਹਿਣ ਲੱਗਾ ਸੀ ਤੂੰ?
ਮੈਂ ਕਹਿਣ ਡਿਆ ਕੱਲ ਹੀ ਅਜੇ ਸਟੇਟਸ ਵੇਖਣ ਡਿਆ ਸੀ ਇੰਸਟਾ ਤੇ।
ਹਾਂ।
ਆਂਹਦੇ ਜੀ ਅਲਰਟ ਆ ਜਲੰਧਰ, ਅੰਮ੍ਰਿਤਸਰ, ਜੰਡਿਆਲਾ, ਬਟਾਲਾ, ਸਾਰਿਆਂ ਨੇ ਦੱਸਿਆ।
ਉਹਨਾਂ ਤੈਨੂੰ ਅਲਰਟ ਕੀਤਾ ਸੀ।
ਮੈਂ ਉਦਾਂ ਹੀ ਮਨ ਸੋਚਣ ਡਿਆ, ਮੈਂ ਮੀਂਹ ਤੇ ਸਾਡੇ ਪਿਆ ਨਹੀਂ ਆ, ਪਰ
اوہناں تینوں الرٹ کیتا سیگا وی۔
ਹੁਸ਼ਿਆਰਪੁਰ, ਪਠਾਨਕੋਟ, ਸਾਰੇ ਜਗ੍ਹਾ, ਮਤਲਬ ਪੰਜਾਬ 'ਚ ਹੀ।
اک چیز ہور کہ چڑی کنی سیانی، گھر دکھا چڑی دا۔
ਉਹ ਮੰਮੀ, ਮੈਂ ਆਪ ਹੀ ਨਹੀਂ ਇਹ ਉਦਣ ਵੇਖਿਆ ਸੀ।
ਨਹੀਂ, ਨਹੀਂ, ਢਾਉਣਾ ਨਹੀਂ ਆ।
ਨਹੀਂ, ਮੈਂ ਕਿਹਾ ਰਹਿਣ ਦੇ। ਚਿੜੀ ਨਹੀਂ ਗੀ।
ਚਿੜੀ, ਚਿੜੀ ਆ।
ਚਿੜੀ ਆ। ਨਿੱਕੀ ਜਿਹੀ ਕਾਲੇ ਰੰਗ ਦੀ ਚਿੜੀ ਆ।
ਮੈਨੂੰ ਪਤਾ।
ਇਹਨੇ ਇਹ ਕਮਰੇ 'ਚ ਵੀ ਪਾਇਆ ਸੀ।
ਰੰਗ ਵਾਲਿਆਂ ਨੇ ਢਾਤਾ।
ਰੰਗ ਵਾਲੇ।
ਉਦਣ ਸਫਾਈ ਕਰਨ ਡਈਆਂ, ਮੈਨੂੰ ਆਂਹਦੀਆਂ, ਮੈਂ ਨਹੀਂ ਰਹਿਣ ਦੇ, ਕਿਉਂ ਢਾਉਣਾ ਆਪਾਂ, ਆਪਣਾ ਕਿਹੜਾ ਇੱਥੇ ਬੁਰਾ ਲੱਗਣ ਡਿਆ ਪਏ।
ਵੇਖ ਕਿੰਨਾ ਸੋਹਣਾ ਮਿੱਟੀ ਦਾ ਘਰ ਪਾਇਆ
ਤੇ ਉਹ ਵੀ ਆਪਣਾ ਘਰ ਬਣਾਉਣ ਡਈ ਆ।
ਲਾਗੇ ਕਰਕੇ ਕੀ ਹੋਣਾ ਵਾ ਹੁਣ?
ਵੇ ਦਿਮਾਗ ਵੇ, ਮਿੱਟੀ ਦਾ ਘਰ।
ਨਿੱਕੀ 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 ਜਿੱਦਾਂ ਜੋੜੀ ਆ ਗਿੱਲੀ ਕਰ ਕਰਕੇ। ਬੜਾ ਮਜ਼ਬੂਤ ਸੀ ਉਦੋਂ, ਇਹਨਾਂ ਰੰਗ ਵਾਲਿਆਂ ਨੇ ਬੜੇ ਧੱਕੇ ਜਿਹੇ ਨਾਲ ਲਾਇਆ ਸੀ ਜਦੋਂ ਇਸ ਕਮਰੇ 'ਚ ਲਾਇਆ ਸੀ ਉਹਨਾਂ ਨੇ। ਮੰਮੀ, ਆਹ ਵੀ ਬੰਦ ਕਰ ਦੇ, ਇਹ ਨਾ ਵੀ ਬਾਅਦ 'ਚ ਕੱਲ੍ਹ ਨੂੰ ਇੱਧਰੋਂ ਆਵੇ ਤੇ ਇੱਧਰ ਵੀ ਇੱਧਰ ਨੂੰ ਹੋ ਜਾਏਗੀ ਤੂੰ, ਆਹ ਵੀ ਬੰਦ ਕਰ ਦੇ।
ਅੰਦਰੋਂ ਜਾ ਕੇ ਹੋਣੀ ਆ।
ਹੁਣ ਥੱਲੇ ਦਾ ਮਾਹੌਲ ਵੀ ਵਿਖਾਉਣੇ ਆ ਜਾ ਕੇ। ਚੱਲ ਫਿਰ ਤੂੰ ਚੱਲ।
ਚੱਲ ਫੜ ਵਾਈਪਰ। ਹਾਂ, ਪਹਿਲਾਂ ਡੈਡੀ ਲੱਗਾ ਸੀ, ਹੁਣ ਤੂੰ ਡਿਆ ਪਾ।
ਤੇ ਬਾਰੀ ਬੰਦ ਕਰਕੇ ਉਤਰਿਆ ਕਰ, ਤੈਨੂੰ ਮੈਂ ਦੱਸਾਂ। ਆ ਪਾਣੀ ਦੀ ਤੇ ਟੈਨਸ਼ਨ ਖੈਰ ਕੋਈ ਨਹੀਂ, ਪਰ ਗੱਦੇ ਦੀ ਠੰਡ ਲਾਹਤੀ ਹੈ ਮੁੰਡਿਆ।
ਕੁਛ ਨਹੀਂ ਹੋਇਆ ਗੱਦੇ ਨੂੰ।
ਹੈਂ?
ਕੁੱਖ ਨਹੀਂ ਹੋਇਆ ਗੱਦੇ ਨੂੰ।
ਇਹ ਜੀ ਅੱਜ ਦੀ ਅੱਜ ਹੀ ਮੇਰੀ ਵੀਡੀਓ ਪੈਣੀ। ਇਹ ਅੱਜ ਰਾਤ 1 ਜੁਲਾਈ ਵਾਲੇ ਦਿਨ ਮੀਂਹ ਪਿਆ ਹੋਈ ਅੰਤਾਂ ਦਾ। ਆ ਥੱਲੇ ਇੱਥੋਂ ਹੀ ਪਾਣੀ ਥੱਲੇ ਨੂੰ ਸੁੱਟਿਆ ਨਾ।
ਇੱਥੋਂ, ਇੱਥੋਂ, ਇੱਥੋਂ ਹੀ।
ਇੱਥੋਂ ਥੱਲੇ ਸੁੱਟਿਆ ਨਾ।
ਆਪੇ ਡਿੱਗਿਆ ਵਾ ਪਾਣੀ।
ਪਾਣੀ ਜ਼ਿਆਦਾ ਸੀ। ਗਿੱਦੂ, ਆਪਾਂ ਲੌਕ ਚੇਂਜ ਕਰਾ ਲਈਏ, ਕਿਉਂਕਿ ਗਾੜੀ ਮੀਂਹ ਪੈਣੇ, ਪਾਣੀ ਤੇ ਰੋਜ਼ ਤੁਰਿਆ ਰਹਿਣਾ, ਫਿਰ ਇੱਧਰ ਨੂੰ ਪਰਨਾਲਾ ਸਾਫ਼ ਕਰੀਏ।
ਬੰਦ ਹੋਇਆ ਵਾ।
ਪਰਨਾਲੇ ਪੱਕੀ ਗੱਲ ਕੋਈ ਨਾ ਕੋਈ ਆਇਆ।
ਪਰਨਾਲੇ ਗਾੜੀ ਕੁੱਖ ਨਾ ਕੁੱਖ ਆ ਗਿਆ ਹੋਊਗਾ, ਬਥੇਰੀਆਂ ਨੇਰੀਆਂ ਆਈਆਂ ਵਾ।
ਇਹ ਆਉਂਦਾ ਵੀ ਜਿੰਨਾ ਪਾਣੀ ਨਾ ਪੌੜੀਆਂ ਥੱਲੇ ਨਾ, ਸੱਚ ਵੇਖਾਂ ਮੈਂ, ਘੁੱਗੀ ਨੇ ਬੱਚੇ ਦਿੱਤੇ ਸੀ ਵਿਚਾਰੇ, ਹੋ ਗਏ ਹੋਣੇ ਸਾਰੇ।
ਕਿੱਥੇ ਆ, ਬਾਹਰ ਵਾਲੀਆਂ ਪੌੜੀਆਂ ਥੱਲੇ?
ਘੁੱਗੀ ਨਹੀਂ, ਕਬੂਤਰ ਹੀ। ਕਿਹੜਾ ਉਹ ਕਾਮੇਡੀ ਫਿਲਮ ਵਾਲਾ ਘੁੱਗੀ?
ਆਏ ਉਹ ਵੇਖ, ਭਿੱਜੇ ਪਏ ਵਿਚਾਰੇ।
ਹੈਂ?
ਭਿੱਜੇ ਪਏ ਆ, ਆਵੇ ਸਾਰਾ ਨਾ ਉਧਰ ਕੁਛ ਜਮਾ ਹੋਇਆ ਵਾਗਾ।
ਰੁਕ ਲਿਆ, ਮੈਂ 1 ਮਿੰਟ ਜਾਨਾ ਫੜ ਲੈ। ਆਹ ਪਰਨਾਲਾ ਬੰਦ ਹੋਣ ਕਰਕੇ ਪਾਣੀ ਸਾਰਾ ਅੰਦਰ ਨੂੰ ਚਲ ਗਿਆ ਉਧਰ ਨੂੰ। ਗੰਦ ਜੰਮਿਆ ਉੱਤੇ। ਹੋ। ਲਿਆ ਫੇਰ ਛੇਤੀ, ਪਾਣੀ ਕੱਢਣਾ ਚਾਲੂ ਕਰਤਾ ਮੈਂ। ਜਲ ਥਲ ਹੋਈ ਪਈ ਓ। ਆਹ ਵਿਚਾਰਾ ਕਬੂਤਰ।
ਵੱਜ ਗਈ ਉੱਤੇ। ਆ ਜਾ ਵਿਚਾਰੇ ਮੱਛਰਿਆ।
ਮੱਛਰਿਆ ਕਿੱਦਾਂ ਤੂੰ? ਹੈਂ ਓਏ? ਅੱਜ ਮੌਸਮ ਠੰਡਾ ਤੇ ਸਾਡਾ ਬਰੂਨੋ ਕਿੱਡਾ ਚਾਅ ਚੜ੍ਹਿਆ। ਆ ਜਾਓ, ਆ ਜਾਓ ਕਾਕੇ। ਮੰਮੀ ਚੱਲ ਤੂੰ ਸਹੀ ਸੀ। ਆ ਜਾ, ਭੱਜਿਆ। ਇਹ ਉਹ ਜਾਂਦਾ ਜੀ, ਉਹ ਜਾਂਦਾ ਜੀ, ਤੇਰੇ ਤੋਂ ਪਹਿਲਾਂ ਉਤਰ ਗਿਆ ਜੀ।
ਲੈ ਆ ਗਈ। ਸੁੱਟ ਨਾ ਦਵੇ।
ਓ ਬੱਸ, ਬੱਸ। ਕੀ ਹੁੰਦਾ ਵਾ? ਕੀ ਹੁੰਦਾ? ਹਾਂ? ਚੱਲ, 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 ਚੱਲ। ਬਰੂਨੋ, ਮੰਮੀ ਧਿਆਨ ਨਾਲ। ਆ ਜਲ ਥਲ ਥੱਲੇ ਵੀ ਹੋ ਗਈ, ਕਿਉਂਕਿ ਉੱਤੋਂ ਦੀ ਪਾਣੀ ਵੀ ਉੱਪਰ। ਹਾਂ, ਆ ਗਿਆ। ਬਸ, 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 ਬਸ। ਚੱਲ। ਹਾਂ ਓਏ। ਪੂਰਾ ਮੱਛਰਿਆ। ਬਸ, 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 ਬਸ। ਬਰੂਨੋ, ਬਹਿ ਜਾ। ਹਾਂ, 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 ਨਜ਼ਾਰਾ ਆ ਗਿਆ ਜੀ, ਨਜ਼ਾਰਾ। ਪਰ ਆਹ ਜਿਹੜਾ ਅੰਦਰ ਵਾਲਾ ਕੰਮ ਕਰ ਗਿਆ ਨਾ, ਪਾਣੀ ਵਾਲਾ, ਇਹ ਕੰਮ ਖਤਰੇ ਵਾਲਾ। ਆਪਾਂ ਬੂਹਾ ਰਹਿਣ ਹੀ ਦਈਏ, ਨਾ ਹੀ ਖੋਲ੍ਹੀਏ, ਇਹਨੇ ਬਾਹਰ ਭੱਜ ਜਾਣਾ। ਰਾਣੀ ਵੀ ਧੁੱਪ ਗਈ ਅੱਧੀ ਅੱਧੀ ਜੀ ਆਪਣੀ। ਅੰਦਰ, ਅੰਦਰ, ਬਾਹਰ ਨਹੀਂ ਜਾਣਾ। ਕਿੱਡਾ ਤੂੰ ਸ਼ਿਕਾਰੀ ਬਣਿਆ ਵਾ, ਛੱਡਦਾ ਨਹੀਂਗਾ।
ਪਿਟ ਬੁੱਲ ਬਣਿਆ ਜੀ।
ਪਿਟ ਬੁੱਲ ਵਾਲੀ ਫੀਲਿੰਗ ਨਾ ਲਾ, ਤੈਨੂੰ ਮੈਂ ਦੱਸਾਂ। ਹੈਂ ਓਏ।
ਬਣ ਕੀ ਗਿਆ ਵਾ ਇਹ?
ਬਾਂਦਰ ਬਣ ਗਿਆ ਕਿ ਸਵੇਰੇ ਸਵੇਰੇ।
ਗਿੱਲਾ ਹੋ ਕੇ ਸਾਰਾ ਵਿੱਚ।
ਮੱਛਰਿਆ, ਪੂਰਾ ਮੱਛਰਿਆ ਮਾਂ।
ਛੱਡ ਉਹਦੀ ਚੱਪਲ। ਨਖੱਤਿਆ, ਪ੍ਰਾਹੁਣਾ ਗੁੱਸੇ ਹੋ ਜਾਊਗਾ, ਆਖਣਾ ਮੇਰੀ ਚੱਪਲ ਨਹੀਂ ਛੱਡਦਾ। ਬਰੂਨੋ, ਛੱਡ ਚੱਪਲ।
ਵੇਂਹਦਾ ਵੇ ਮੰਮੀ ਤੇਰੇ। ਖਿੱਚ, ਖਿੱਚ ਮਾੜਾ ਜਿਹਾ ਖਿੱਚ।
ਉਹਨੇ ਦੰਦ ਫਸੇ ਹੋਏ ਆ।
ਏਡਾ ਉਹ ਕੂਲੀ ਬਹੁਤ ਆ ਨਾ ਚੱਪਲ। ਹਾਏ, ਪੂਰੇ ਗੁੱਸੇ 'ਚ ਵਾ, ਪੂਰੇ ਗੁੱਸੇ। ਮੰਮੀ ਜੀ, ਆਪਾਂ ਆਹ ਪ੍ਰੋਜੈਕਟ ਕਰੀਏ ਕੰਪਲੀਟ। ਆਹ ਜਿਹੜਾ ਥੱਲੇ ਵਾਲਾ, ਇਹਨੂੰ ਪਾਣੀ ਨੂੰ ਕੱਢੀਏ ਬਾਹਰ। ਸਾਡੀ ਮੰਮੀ ਹੋਣਾਂ ਵਿਚਾਰੀਆਂ, ਮੰਮੀ ਦਾ ਕੰਮ ਵਧਾ ਦਿੱਤਾ।
ਮੇਰਾ ਥੋੜ੍ਹੀ ਵਧਾਈ ਆ ਵਿਚਾਰੀ ਦਾ। ਮੈਂ ਤੇ
ਚੱਲ ਆ ਕੇ ਤੂੰ ਕਰੀਏ ਫੇਰ। ਚੰਗਾ ਜੀ, ਤੁਸੀਂ ਵੀ ਧਿਆਨ ਰੱਖੋ, ਕਿਤੇ ਸਾਡੇ ਵਾਂਗੂ ਅਣਗਹਿਲੀ ਨਾ ਕਰ ਲਿਓ ਤੁਸੀਂ। ਵਾਈਪਰ ਪਰਨਾਲਾ ਵੇਖ ਲਿਓ, ਸਾਫ਼ ਕਰ ਲਿਓ। ਇਹ ਪਰਨਾਲਾ ਅਗਾੜੀ ਗੰਦ ਫਸਣ ਦਾ ਕਰਕੇ ਆਹ ਸਭ ਕੁਝ ਹੋ ਗਿਆ। ਹੁਣ ਧਿਆਨ ਰੱਖਾਂਗੇ। ਚਲੋ ਜੀ, ਮਿਲਦੇ ਆਂ ਅਗਲੇ ਵਲੌਗ ਦੇ ਵਿੱਚ।